ਤੇਰੇ ਪੈਰਾਂ ਤੇ ਝੁਕ ਜਾਵੇ। ਇਹ ਦਲੀਲਾਂ ਲੜਾਉਂਦਾ ਹੋਇਆ ਹੰਕਾਰ ਦੇ ਘੋੜੇ ਚੜ੍ਹਿਆ, ਪਹੁੰਚ ਗਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ। ਜਾਂਦਿਆਂ ਇਹਦੀ ਨਜ਼ਰ ਪਈ ਹੈ, ਮੇਰੇ ਪਾਤਸ਼ਾਹ ਦੇ ਸੀਸ ਤੇ ਪਸ਼ਮੀਨੇ ਦੀ ਚਾਨਣੀ ਸੋਭਾ ਪਾ ਰਹੀ ਸੀ, ਜੋ ਉਸ ਵੇਲੇ ਕਾਬਲ ਦੀ ਸੰਗਤ ਨੇ 2.5 ਲੱਖ ਰੁਪਏ ਦੀ ਤਿਆਰ ਕਰਕੇ ਭੇਟਾ ਕੀਤੀ ਹੋਈ ਸੀ। ਉਹਦੇ ਸੋਨੇ ਤੇ ਚਾਂਦੀ ਦੀਆਂ ਤਾਰਾਂ ਵੇਲਾਂ ਹੋਣੀਆਂ ਹੋਈਆਂ ਸਨ। ਵੇਖ ਕੇ ਅੱਖਾਂ ਧੰਧਿਆ ਗਈਆਂ। ਪਿੱਛੇ ਵੇਖਿਆ ਪ੍ਰਸਾਦੀ ਹਾਥੀ ਖੜ੍ਹਾ ਹੈ। ਹਿਸਟਰੀ ਅੰਦਰ ਜਿੰਨੇ ਵੀ ਹਾਥੀ ਆਏ, ਵਿਦਵਾਨਾਂ ਨੇ, ਇਤਿਹਾਸਕਾਰਾਂ ਨੇ ਸਭ ਤੋਂ ਸੋਹਣਾ ਪ੍ਰਸਾਦੀ ਹਾਥੀ ਨੂੰ ਲਿਖਿਆ ਹੈ। ਇਹਦਾ ਬੜਾ ਸੁੰਦਰ ਗੁੰਦਵਾਂ ਸੁਡੌਲ ਸਰੀਰ ਹੈ। ਇਹ ਸਾਰਾ ਭੂਰੇ ਰੰਗ ਦਾ ਹੈ, ਪਰ ਸੁੰਨ ਤੋਂ ਲੈ ਕੇ ਪੂਛ ਤੱਕ 4 ਉਂਗਲਾਂ ਚਿੱਟੀ ਪੱਟੀ ਧਾਰੀ ਕੁਰਤ ਵੱਲੋਂ ਇਹਦੇ ਸਰੀਰ ਤੇ ਵਗੀ ਹੋਈ ਹੈ। ਕਈ ਤਰ੍ਹਾਂ ਦੇ ਕਰਤੱਵ ਸਿੱਖਿਆ ਹੈ। ਜਦੋਂ ਰਾਜਾ ਪਹੁੰਚਾ, ਇਹ ਆਪਣੀ ਸੁੰਨ ਵਿੱਚ ਚੌਰ ਲੈ ਕੇ ਕਲਗੀਧਰ ਨੂੰ ਚੌਰ ਕਰ ਰਿਹਾ ਸੀ। ਸਤਿਗੁਰਾਂ ਦੇ ਖੱਬੇ ਗੋਡੇ ਲਾਗੇ ਇੱਕ ਚੰਦਨ ਦੀ ਚੌਂਕੀ ਪਈ ਹੈ, ਜਿਹਦਾ ਇੱਕ ਬਟਨ ਦੱਬਣ ਦੇ ਨਾਲ ਚਾਰ ਹਾਥੀ ਦੰਦ ਦੀਆਂ ਪੁਤਲੀਆਂ ਵਿੱਚੋਂ ਨਿਕਲਦੀਆਂ, ਜੋ ਆਪਣੇ ਆਪ ਸ਼ਤਰੰਜ ਖੇਡਣ ਲੱਗ ਜਾਂਦੀਆਂ। ਸੱਜੇ ਗੋਡੇ ਲਾਗੇ ਪੰਜ ਕਲਾ ਸ਼ਸਤਰ ਪਿਆ ਹੈ, ਜਿਹਦਾ ਇੱਕ ਬਟਨ ਦੱਬਣ ਦੇ ਨਾਲ ਇੱਕ ਤਰ੍ਹਾਂ ਦਾ ਹਥਿਆਰ ਬਣਦਾ ਹੈ, ਦੂਸਰਾ ਬਟਨ ਦੱਬਣ ਦੇ ਨਾਲ ਦੂਸਰੇ ਤਰ੍ਹਾਂ ਦਾ ਸ਼ਸਤਰ ਬਣ ਜਾਂਦਾ ਹੈ। ਭਾਵ ਕਿ ਕਾਰੀਗਰ ਨੇ ਇੱਕੇ ਸ਼ਸਤਰ ਅੰਦਰ ਪੰਜ ਹਥਿਆਰ ਫਿੱਟ ਕੀਤੇ ਹੋਏ ਹੈ। ਇਹ ਪੰਜ ਕਲਾ ਸ਼ਸਤਰ, ਚੰਦਨ ਦੀ ਚੌਂਕੀ, ਪ੍ਰਸਾਦੀ ਹਾਥੀ, ਇਹ ਤਿੰਨ ਵੱਡੀਆਂ ਸੁਗਾਤਾਂ ਰਾਜਾ ਰਤਨ ਰਾਏ ਅਸਾਮ ਵਾਲਾ ਇਸ ਕਰਕੇ ਕਲਗੀਧਰ ਨੂੰ ਭੇਟਾ ਕਰਕੇ ਗਿਆ ਸੀ, ਕਿਉਂਕਿ ਰਾਜਾ ਰਤਨ ਰਾਏ ਅਸਾਮ ਵਾਲਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਰਦਾਸ ਨਾਲ ਪੈਦਾ ਹੋਇਆ ਸੀ। ਖੱਬੇ ਪਾਸੇ ਵੇਖਿਆ, ਗੁਰੂ ਕੇ ਸੰਤ ਬੈਠੇ ਐ, ਚਿੱਟੇ ਚੋਲੇ, ਚਿੱਟੀਆਂ ਦਸਤਾਰਾਂ, ਗਲਾਂ ਵਿੱਚ ਮਾਲਾ, ਹੱਥਾਂ ਸਿਮਰਨੇ ਜੁੜੀਆਂ ਹੋਈਆਂ ਬਿਰਤੀਆਂ। ਰਾਜੇ ਨੂੰ ਭਾਸਿਆ ਜਿਵੇਂ ਕਿਤੇ ਇੰਦਰਾਪੁਰੀ ਦੇ ਦੇਵਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਪਰਸਣ ਵਾਸਤੇ ਮਾਤ ਲੋਕ ਤੇ ਆ ਗਏ ਹੋਣ। ਸੱਜੇ ਪਾਸੇ ਸੰਗਤ ਵੇਖਿਆ, ਇਧਰ ਗੁਰੂ ਮਹਾਰਾਜ ਦੇ ਸੂਰਮੇ ਬੈਠੇ ਹਨ ਵੀਰ ਆਸਣ, ਵੱਡੀਆਂ ਢਾਲਾਂ, ਵੱਡੀਆਂ ਤਲਵਾਰਾਂ, ਤੀਰ ਕਮਾਨ, ਤੀਰਾਂ ਦੇ ਭੱਥੇ, ਦਸਤਾਰਿਆਂ ਤੇ ਚੜ੍ਹੇ ਹੋਏ ਚੱਕਰ, ਕੜਿਆਂ ਨਾਲ ਭਰੀਆਂ ਹੋਈਆਂ ਅਰਕਾਂ ਤੱਕ ਬਾਹਾਂ, ਕੜੇ ਤੇ ਕੜਾ ਠੇਕੇ ਤੇ ਆਵਾਜ਼ ਆਵੇ, ਖਖੰਡ ਬਹੰਡੰ ਖਲਦਲ ਖੰਡੰ ਅਤਰਣ ਮੰਡੰ ਬਰਭੰਡੰ ਭੁਜਦੰਡ ਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲਬਖ ਹਰਣੰ ਆਸਰਣੰ ਜੈ ਜੈ ਜੈਕਾਰੰ ਸਿਰਟ ਉਬਾਰਣ ਮਮ ਪ੍ਰਤਾਰਨ ਜੈ ਤੇਗੰ। ਜਿਹੜਾ ਕਹਿੰਦਾ ਸੀ ਮੈਂ ਝੁਕਣਾ ਨਹੀਂ, ਉਹ ਨਾ ਚਾਹੁੰਦਾ ਹੋਇਆ ਵੀ ਮੇਰੇ ਪਾਤਸ਼ਾਹ ਦੇ ਦਰਬਾਰ ਦੀ ਆਨ ਸ਼ਾਨ ਟੌਰ ਜਲਾਅ ਵੇਖ ਕੇ ਜਿਵੇਂ ਝੁਕਣ ਲਈ ਮਜਬੂਰ ਹੋ ਗਿਆ। 108 ਕਲੀਏ ਛੰਦ ਰਾਹੀਂ ਜੋਗਾ ਸਿੰਘ ਜੋਗੀ ਦਾ ਜਥਾ ਹੈ, ਉਹ ਬਿਆਨ ਕਰਦਾ।
ਗਲ ਚੋਲਾ ਰੇਸ਼ਮ ਪਾ, ਬੱਧੀ ਦਸਤਾਰ ਦਿੱਤੀ, ਤਿਲੇਦਾਰ ਬਣਾਉਂਦਾ ਟੌਰ, ਦੱਸਣ ਲਈ ਜੌਹਰ ਕੜੇ ਕਈ ਘੜਤਾਂ ਗੁਰੂ ਘਰ ਜਾਣਾ। ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ, ਕਰਨ ਵਖਾਲਾ, ਦੱਸਣ ਲਈ ਸ਼ਾਨ ਮਤਾਂ ਅਭਿਮਾਨ, ਜੜੇ ਕਈ ਜੜਤਾਂ ਰੋਅਬ ਵਖਾਣਾ।
ਹੋ ਗਈ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀਂ ਪਈ ਕੇ ਮਨੂਗਾ ਹਾਰ ਕਰੂ ਸਤਿਕਾਰ, ਸੋ ਜਿੰਗਲ ਧਾਨ ਗੁਰੂ ਦਰ ਘੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼, ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼, ਸ਼ਾਹੀ ਦਰਵੇਸ਼ ਮੱਥੇ ਤੇ ਢਲਕ ਨਰਾਨੀ ਝਲਕ, ਤੇਜ ਜਿਉਂ ਭਾਨ ਮਾਰਦਾ ਚਮਕਾ, ਸਿਰ ਕਲਗੀ ਸੋਹੰਦੀ ਪਈ ਹੀਰਿਆਂ ਜੜੀ ਮੋਤੀਆਂ ਮੜੀ, ਨੈਣਾਂ ਮੇ ਮਸਤੀ ਅਗੰਮੀ ਹਸਤੀ, ਸੋਹਣ ਸੁਲਤਾਨ ਮਾਰਦੇ ਧਮਕਾ।
ਉਹ ਜੋ ਚੰਨ ਪਰਿਵਾਰ ਵਿੱਚੋਂ ਨਰਾਲੀ ਸ਼ਾਨ ਪਿਆਰ ਦੀ ਖਾਨ, ਹੰਕਾਰ ਦਾ ਕਿੱਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਹੋ ਤੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਕਿਤੇ ਜੜਤ ਚਾਨਣੀ ਦੀ ਪੱਛਮ ਦੀਆਂ ਧਾਰਾਂ, ਸੋਨੇ ਦੀਆਂ ਤਾਰਾਂ, ਵੇਲਾਂ ਕਈ ਉਣੀਆਂ ਕਲਾਂ ਦੀਆਂ ਗੁਣੀਆਂ ਉਲੀਕੇ ਨਕਸ਼ ਅਕਲ ਚ ਕਰਾ ਗਈ। ਚੰਦਨ ਦੀ ਚੌਂਕੀ ਚੋਂ ਪੁਤਲੀਆਂ ਨੱਚਣ, ਦਿਲਾਂ ਨੂੰ ਜੱਚਣ ਕਰਦੀਆਂ ਕੇਲਾਂ ਜਬ ਹੀ ਖੇਲਾਂ, ਕਲਾਂ ਦਾ ਲਕਸ਼ ਫਿਲਮ ਬਣ ਛਾ ਗਈ।
ਉਹ ਪੰਜ ਕਲਾਂ ਦੇ ਸ਼ਸਤਰ ਦੀਆਂ ਐਸੀਆਂ ਚਾਲਾਂ ਦੱਸਣ ਕਮਾਲਾਂ, ਬਣਨ ਹਥਿਆਰ ਪੰਜੇ ਪੰਜ ਵਾਰ ਹੈ ਕਿਰਤ ਮਹਾਨ ਦਿਲਾਂ ਵਿੱਚ ਠੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਫਿਰ ਖੱਬੇ ਪਾਸੇ ਸੀ ਗੁਰੂ ਕੇ ਸੰਤ ਨਾਮ ਧਨਵੰਤ, ਚੋਲੇ ਗਲ ਖੁੱਲੇ ਨੂਰ ਪਿਆ ਡੁੱਲੇ, ਨੈਣ ਰਸ ਬੁੱਧੇ ਮਗਨ ਹੋ ਜੁੜ ਗਏ। ਸਿਰ ਗੋਲ ਦਮਾਲੇ ਸੀ ਚਿੱਟੇ ਵਿੱਚ ਰੰਗ ਤੇ ਸ਼ਾਂਤੀ ਮੰਗਦੇ, ਜਿਵੇਂ ਸ਼ਿਵ ਬਰਮਾ ਕਰੇ ਪਰਕਰਮਾ, ਭੰਵਰ ਬਣ ਕੁੱਦੇ ਪਿਆਰ ਵਿੱਚ ਰੁੜ ਗਏ।
ਮੰਨ ਲਓ ਇੰਦਰਪੁਰੀ ਦੇ ਜੀ ਦੇਵਤੇ ਆ ਗਏ, ਸੀਸ ਝੁਕਾ ਕੇ ਬਣਨ ਸੁਖਮਣੀਆਂ ਪਿਆਰ ਦੀਆਂ ਕਣੀਆਂ, ਠੰਡ ਬਰਸਾਨ ਹਨੇਰਾ ਮੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਜਦ ਸੱਜੇ ਝਾਤ ਪਾਈ ਜੋਧੇ ਜਰਨੈਲ ਕਰਨ ਪਏ ਘਾਇਲ, ਦੱਸਣ ਪਏ ਚੱਕਰ ਲੈਣਗੇ ਟੱਕਰ ਤੀਰਾਂ ਦੇ ਭੱਥੇ ਭੰਨਣਗੇ ਅੜੀਆਂ। ਗੋਡਿਆਂ ਤੇ ਢਾਲਾਂ ਸੀ ਸੱਜਣ ਪਏ ਲੜ ਤੇਗ ਕੋਈ ਹਾੜ ਨਿਰਾਲੀ, ਕਿਸਮ ਫੌਲਾਦੀ ਜਿਸਮ ਭਖਣ ਪਏ ਮੱਥੇ ਲਾਲੀਆਂ ਚੜ੍ਹੀਆਂ।
ਉਹ ਕਿਤੇ ਰੋਅਬ ਕਲਗੀਆਂ ਦਾ ਖੜੇ ਮੁਸ਼ਾਹਰੇ, ਨੇਤਰ ਗਹਿਰੇ ਵੀਰ ਰਸਵਾਰ ਬਣਨ ਸਰਦਾਰ, ਫੱਬਣ ਬਲਵਾਨ ਸਾਹ ਤੱਕ ਸੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਹਾਥੀ ਪ੍ਰਸ਼ਾਦੀ ਦੇ ਸੁੰਨ ਤੋਂ ਲਾ ਕੇ ਪੂੰਛ ਤੱਕ ਜਾ ਕੇ ਚਿੱਟੀ ਦੁੱਧ ਧਾਰੀ ਸੁੰਦਰਤਾ ਨਿਆਰੀ, ਭੂਰੇ ਰੰਗ ਉੱਤੇ ਦਿਲਾਂ ਨੂੰ ਭਾਵੇ। ਹੋ ਕੁਦਰਤ ਮੋਹਤ ਗਈ ਬਣਾ ਕੇ ਟੌਰ, ਕਰੇ ਪਿਆ ਚੌਰ, ਚਰਨ ਪਿਆ ਚੁੰਮੇ, ਮਸਤ ਹੋ ਘੁੰਮੇ, ਅੰਗ ਅੰਗ ਉੱਤੇ ਰਾਜਾ ਸ਼ਰਮਾਵੇ।
ਉਹ ਕਰਤੱਵ ਵਿੱਚ ਮਾਹਰ ਸੀ, ਤੀਰ ਚੁੱਕ ਲਿਆਉਂਦਾ, ਚਰਨ ਧਵਾਉਂਦਾ, ਕਰੇ ਪਿਆ ਖੇਡ ਅਨੋਖਾ ਮੇਲ, ਖੁਦ ਹੀ ਹੈਰਾਨ ਢੋਕ ਕਿਵੇਂ ਢੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ, ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਬਹਿ ਗਿਆ, ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਭਗਤੀ ਤੇ ਸ਼ਕਤੀ ਦੇ ਸੋਮੇ ਪਏ ਵਗਣ ਪਿਆਰੇ, ਲੱਗਣ ਦੇਗ ਤੇ ਤੇਗ, ਚੱਲੇ ਜਿਉਂ ਵੇਗ ਗੁਰੂ ਦਰਬਾਰ ਸੋਭਾ ਪਿਆ ਪਾਵੇ। ਅੱਖੀਆਂ ਚੁੰਧਿਆ ਗਈਆਂ, ਸੁੱਧ ਸਭ ਭੁੱਲ ਗਈ, ਮਿੱਟੀ ਵਿੱਚ ਰੁਲ ਗਈ, ਅਣਖ ਤੇ ਆਨ ਹੋਇਆ ਪਰੇਸ਼ਾਨ, ਖਾਵੰਦਾ ਖਾਰ ਪੇਸ਼ ਨਾ ਜਾਵੇ।
ਉਹ ਗੁਰਮੁਖ ਗੁਰ ਹੁਕਮ ਉੱਤੇ ਸੂਰਮੇ ਲੱਖਾਂ ਵਿਛਾਉਂਦੇ ਅੱਖਾਂ, ਪਾਉਂਦੇ ਮਾਨ ਖੜੇ ਮੁਸਕਾਨ ਹੋਣ ਕੁਰਬਾਨ, ਜ਼ੁਲਮ ਤੱਕ ਰੁਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ, ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਬਹਿ ਗਿਆ,
ਮਾਣ ਸਭ ਢਹਿ ਗਿਆ,
ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਜਿਹੜਾ ਕਹਿੰਦਾ ਸੀ ਮੈਂ ਝੁਕਣਾ।